ਲਓ ਜੀ, ਆਹ ਫਰਿੱਜ ਨੂੰ ਚਾਰ ਪੰਜ ਦਿਨ ਹੋ ਗਏ ਬਾਹਰ ਖਲੋਤੀ ਨੂੰ। ਇਹ ਬੰਦਾ ਨਾ ਇੰਨੀ ਲੈਣ ਦੀ, ਇਹਨੂੰ ਕਈ ਕੁਛ ਪਾ ਦਿੱਤਾ ਵਾ, ਪਰ ਹੁਣ ਇਹਦੀ ਮੋਟਰ ਖਰਾਬ ਹੋ ਗਈ ਹੈ। ਚਾਰ ਹਜ਼ਾਰ ਰੁਪਈਆ ਮਿਸਤਰੀ ਮੰਗਣ ਡਿਆ। ਜੇ ਚੱਲੀ ਫੇਰ ਤੇ ਉਹਨਾਂ ਮਹੀਨੇ ਕੁ ਬਾਅਦ ਫੇਰ ਖਰਾਬ ਹੋ ਜੇ, ਕੋਈ ਫਾਇਦਾ ਨਹੀਂ ਆ। ਬਹੁਤ ਔਖਾ ਹੋਇਆ ਫਰਿੱਜ ਤੋਂ ਸਾਨੂੰ, ਹਫ਼ਤਾ ਹੋ ਗਿਆ। ਪਾਣੀ ਤੋਂ ਵੀ ਬੜੇ ਤੰਗ ਹੋਏ ਪਏ ਅਸੀਂ। ਨਵੀਂ ਲੱਗਦਾ ਲਿਆਉਣੀ ਪੈਣੀ ਆ। ਹੁਣ ਵੇਖਣ ਜਾਂਦੇ ਆ, ਜੇ ਸਹੀ ਰੇਟ ਲੱਗ ਗਿਆ ਤਾਂ ਫਿਰ ਕਿਸ਼ਤਾਂ 'ਤੇ ਲੈ ਆਉਣੀ ਆ। ਇਹ ਗਿਆਰਾਂ ਬਾਰਾਂ ਸਾਲ ਚੱਲੀ ਆ, ਮਾਸਾ ਜਿੰਨੀ ਕੰਪਲੇਨ ਨਹੀਂ ਅਜੇ ਤੱਕ। ਅਸੀਂ ਗੈਸ ਵੀ ਨਹੀਂ ਕਦੀ ਪਵਾਈ ਇੱਥੇ। ਹੁਣ ਖਰਾਬ ਹੋ ਗਈ, ਹੁਣ ਨਹੀਂ ਬਣਦਾ ਨਾਂ ਲੈਣ ਡਈ। ਉਹ ਵੀ ਕਹਿੰਦੀ ਹੁਣ ਨਵੇਂ ਪੈਸੇ ਖਰਚੋ। ਨੌ ਚ ਲਈ ਸੀ ਤੇ ਚੱਲ ਵਧੀਆ ਟਾਈਮ ਕੱਢਿਆ ਇਹਨੇ। ਹਰ ਚੀਜ਼ ਤੋਂ ਬਹੁਤ ਉੱਦਾਂ ਔਖਾ ਹੋ ਜਾਂਦਾ, ਜਿਹੜੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਹਿਸਾਬ ਨਾਲ ਚੀਜ਼ ਖਰਾਬ ਹੋ ਜਾਂਦੀ ਨਾ, ਬਹੁਤਾ ਹੀ ਔਖਾ। ਇੱਕ ਸਾਡਾ ਕੂਲਰ ਖਰਾਬ ਹੋਇਆ ਵਾ, ਇੱਕ ਟੀ ਵੀ ਖਰਾਬ ਹੋਇਆ, ਇੱਕ ਇਹ ਜਿਹੜੀ ਸਾਡੀ ਮਸ਼ ਫਰਿੱਜ ਖਰਾਬ ਹੋ ਗਈ। ਹੁਣ ਤਾਂ ਆਪਾਂ ਹੈਂ
ਟੀ ਵੀ ਬਣਾਉਂਦਾ, ਟੀ ਵੀ ਬਣਾਉਂਦਾ ਮੁੰਡਾ ਜਿਹੜਾ ਆਉਣ
ਨਹੀਂ, ਉਹ ਵੀ ਨਹੀਂ ਬਣਾਉਣਾ। ਉਹਨੂੰ ਵੀ ਸਾਰੀ ਬਾਡੀ ਟੁੱਟੀ ਪਈ ਆ, ਉਹਨੂੰ ਵੀ ਕੀ ਬਣਾਉਣ ਦਾ ਫਾਇਦਾ, ਪੈਸੇ ਹੀ ਲਾਉਣ ਦਾ ਹੀ ਬਸ, ਉਹਦੇ ਨਾਲ ਕੋਈ ਫਾਇਦਾ ਨਹੀਂ ਉਹਦਾ ਵੀ। ਪਲਾਸਟਿਕ ਤੇ ਸਾਰੀ ਗਲੀ ਪਈ ਹੈਗਾ, ਕੋਈ ਫਾਇਦਾ ਉਹਦਾ? ਜਿੱਥੋਂ ਚੁੱਕੀ ਦੀ ਉੱਥੋਂ ਟੁੱਟ ਜਾਂਦੀ ਆ। ਜਾਣੀ ਕਿ ਸਾਰਾ ਸਾਡਾ ਸਮਾਨ ਜਿਹੜਾ ਦਾਜ ਦਾ ਖਰਾਬ ਹੀ ਹੋਇਆ ਪਿਆ ਹੁਣ।
ਦਾਜ ਖਰਾਬ ਹੋ ਗਿਆ।
ਦਾਜ ਖਰਾਬ ਹੋ ਗਿਆ, ਚੌਦਾਂ ਸਾਲ ਹੋ ਗਏ ਦਾਜ ਦੇ ਨਾਲ। ਹੁਣ ਦਾਜ ਵੀ ਕੀ ਕਰੇ, ਹੁਣ ਤਾਂ ਅਸੀਂ ਬੁੱਢੇ ਹੋ ਗਏ ਤੇ ਦਾਜ ਨੇ ਵੀ ਵਿਚਾਰੇ ਨੇ ਖਰਾਬ ਹੀ ਹੋਣਾ ਸੀ। ਹੁਣ ਚੱਲ ਫਰਿੱਜ ਬਿਨਾਂ ਤਾਂ ਬਿਲਕੁਲ ਨਹੀਂ ਨਾ ਸਰਦਾ, ਤੇ ਚੱਲ ਜੇ ਇੱਕ ਖਰਾਬ ਚੀਜ਼ ਹੋਵੇ ਤੇ ਗਰਮੀਆਂ 'ਚ ਇਹ ਵੀ ਸਿਆਪਾ ਦੂਜੀ ਨੇ ਵੀ ਵੇਖ ਕੇ ਹੋ ਜਾਣਾ ਹੁੰਦਾ।
ਕੂਲਰ ਖਰਾਬ ਤੇ ਫਰਿੱਜ ਨੂੰ ਚਾਅ ਹੀ ਚੜ ਗਿਆ ਖਰਾਬ ਹੋਣ ਦਾ।
ਹਾਂ ਸੱਚੀ, ਸਾਡੀਆਂ ਤਾਂ ਸਾਰੀਆਂ ਚੀਜ਼ਾਂ ਖਰਾਬ ਆ। ਜੀ ਤਿਆਰ ਹੋ ਗਏ, ਛੇ ਸਵਾ ਛੇ ਹੋ ਗਏ ਨੇ ਤੇ ਹੁਣ ਆਪਾਂ ਵੇਖ ਕੇ ਆਉਂਦੇ ਆ, ਭੈਣੀ ਮੀਆਂ ਖਾਨ ਚੱਲੇ ਆ ਤੇ ਵੇਖਦੇ ਆ ਜੇ ਗੱਲ ਬਣਦੀ ਹੈ ਫਰਿੱਜ ਦੀ, ਫਿਰ ਫਰਿੱਜ ਲੈ ਕੇ ਆਉਣੀ ਪੈਣੀ ਕਿਉਂਕਿ ਬਹੁਤ ਜ਼ਿਆਦਾ ਤੰਗੀ ਹੋ ਗਈ ਹੁਣ। ਲਓ ਜੀ, ਪਹੁੰਚ ਚੁੱਕੇ ਹਾਂ ਦੁਕਾਨ ਤੇ।
ਮੈਂ ਭੈਣੀ ਤੱਕ ਆਇਆ ਮਾੜਾ। ਹਾਂ, ਆ ਵੀ ਸੈਮਸੰਗ ਦਾ ਆ, ਮੈਂ ਮੀਡੀਅਮ ਸਾਈਜ਼ ਆ।
ਕਿਹੜਾ
ਦੋ ਨੌ ਸੌ ਮਹਿੰਗੀ ਹੁੰਦੀ
ਚੱਜ ਨਾ ਟੀਕਾ ਲੱਗੇ।
ਇੱਕ ਜਿਹੜੀ
ਆ ਵੀ ਆ ਵੀ ਸਿੰਗਲ ਹੀ ਆ ਵੀ
ਆ ਜਿਹੜਾ ਬਾਈ।
ਹਾਂ ਆ ਤੇ ਜਿਹੜੀ ਸਿੰਗਲ ਵਾਲੀ ਹੈ ਨਾ, ਉਹ ਸਗੋਂ ਜ਼ਿਆਦਾ ਵਧੀਆ ਰਹਿੰਦੀ ਕਿਉਂਕਿ ਚੱਲਦੀ ਵੀ ਜ਼ਿਆਦਾ ਵਾ।
ਆ ਵੀ ਸਿੰਗਲ ਆ ਤਾਂ ਆਹ
ਇੱਕ ਇਹਦੀ ਗੈਸ ਘੱਟ ਲੀਕ ਹੁੰਦੀ ਹੈ ਸਿੰਗਲ ਵਾਲੀ ਦੀ।
ਕੋਈ ਡਬਲ ਕੀ ਕਰਨੀ, ਤੈਨੂੰ ਪਤਾ ਦੋ ਦੋ ਪਾਸੀ ਪਈ ਵੀ ਕਈ ਚੰਗੇ ਲੱਗਦੇ ਆ ਨਾ, ਡਬਲ ਰੱਖਣੀ ਦਾ ਨਾ ਚੁੱਪ।
ਹੂੰ ਹੂੰ
ਆਹ ਵੀ ਅਲਮਾਰੀ ਵੀ ਸੋਹਣੀ ਆ। ਇਹ ਅਲਮਾਰੀ।
ਉਹ ਕਲਰਫੁੱਲ ਮੈਨੂੰ ਸਹੀ ਲੱਗਦਾ।
ਆ ਹੈ।
ਨਹੀਂ ਨਹੀਂ, ਮੰਨ ਲਓ ਇਹਦੇ ਚ ਵੇਲ, ਜੇ ਮੰਨ ਲਓ ਇਹਦੀ ਗੱਲ ਬਣ ਜੂਗੀ ਨਾ, ਇਹਦੇ ਚ ਜਿਹੜਾ ਕਲਰਫੁੱਲ ਹੋਊਗਾ ਨਾ, ਉੱਥੇ ਰੇਟ ਵੇਖ ਲੈਂਦੇ ਆ ਨਾ, ਹਨਾ।
ਰੇਟ ਦਾ ਪਤਾ ਲੱਗੂਗਾ ਫੇਰ ਹੀ ਆ।
ਭਾਜੀ।
ਉਹਨੇ
ਕੀ ਹੈ ਗਰੰਟੀ?
ਗਾਰੰਟੀ ਨਹੀਂ ਹੈ, ਗਾਰੰਟੀ ਪੂਰੀ ਕਰਕੇ ਹੁੰਦਾ ਨਾ, ਗਾਰੰਟੀ ਮੈਂ ਤੁਹਾਨੂੰ ਦੋ ਸਾਲ ਦੀ।
ਬਾਰਿਸ਼ ਆ ਗਈ ਤੇ ਕਿੰਨਾ ਹਨੇਰਾ ਹੋ ਗਿਆ ਤੇ ਆਪਾਂ ਅਜੇ ਵੀ ਦੁਕਾਨ ਤੇ ਹੀ ਆ। ਹੁਣ ਬਾਰਿਸ਼ ਆਉਣ ਦੀ ਇਸ ਕਰਕੇ ਮੈਂ ਛਿੱਟਾਂ ਤਾਂ ਦੋ ਵੀ ਇਹਨਾਂ ਪਤਾ ਕੀ ਕੀਤਾ ਵਾ ਜਿਹੜੀ ਕਹਿਣੀ।
ਇਹ ਆਈ ਸਾਡੇ ਲਵ ਦੇ ਦਾਜ ਦੀ ਫਰਿੱਜ। ਆਹ ਲਓ ਜੀ, ਸ਼ਗਨ ਸਕੀਮ ਆ ਗਈ, ਸ਼ਗਨ ਸਕੀਮ।
ਉਹ ਲੈ ਲਈ ਫਰਿੱਜ, ਪਾਰਟੀ ਬਣ ਗਈ ਹੈ ਨਾ।
ਹਾਂ ਪਾਰਟੀ, ਮੈਂ ਤੈਨੂੰ ਆਵਾਜ਼ਾਂ ਮਾਰਨਾ, ਤੂੰ ਸੁਣਦਾ ਨਹੀਂ ਭਰਾ। ਮਾੜੇ ਬੰਦੇ ਦੀ,
ਫੋਕੀ ਚਾਹ ਥੋੜੀ ਪੀਣੀ ਹੈ। ਉਹ ਤੁਸੀਂ ਫੋਕੀ ਆਪ ਪੀਂਦੇ, ਮੈਂ ਫੋਕੀ ਚਾਹ ਥੋੜੀ ਮੈਂ ਧਾਰੀ ਲੈਣੀ ਫਿਰ।
ਮਾੜੇ ਬੰਦੇ ਦੀ ਕੌਣ ਸੁਣਦਾ ਨਾਲੇ?
ਹਾਂ, ਇੰਨੇ ਪੈਸੇ ਖਰਚੇ ਤੇ ਫਾਇਦਾ ਕੀ?
ਸੋਹਣੀ ਆ।
ਵਧੀਆ। ਕਿੰਨੇ ਪੈਸੇ ਲਏ?
ਸਾਢੇ ਨੌ।
ਆਹ ਵੋਲਟ ਮੀਟਰ ਦੇਤਾ ਇਹਨੂੰ ਨਾਲ ਹੀ।
ਸਾਡੀ ਤਾਂ ਦੋ ਤਿੰਨ ਦਿਨ ਹੋ ਗਈ ਆ ਤੇ ਅਸੀਂ ਇੰਨੇ ਤੰਗ ਹੋਏ ਆ। ਇੱਕ ਵਾਰੀ ਨਹੀਂ ਅਜੇ ਤੱਕ ਗੈਸ ਪਵਾਈ ਉਹਦੇ ਚ ਵੀ।
ਨਿਕਲਣਾ ਹੀ ਉਦਾਂ ਪੈ ਵੀ ਗਿਆ।
ਆਹ ਇੱਕ ਹੋਰ ਸਿਸਟਮ ਦੇਤਾ ਉਹਨਾਂ, ਆਲੂ ਪਿਆਜ਼ ਰੱਖਣ ਨੂੰ ਆਹ ਥੱਲੇ ਟਰੇ ਦੇਤੀ।
ਹਾਂ, ਉਹ ਠੀਕ ਸੀ ਨਾਲ।
ਮਾਰ ਤੇ ਰੁਪਈਏ ਲਏ ਹੁਣ ਮਾਰੇ ਨੌ
ਹੂੰ ਬਸ।
ਵੱਡੀ ਵੱਡੀ ਕਰਦੇ, ਵੱਡੀ ਆ ਗਈ। ਇਹਦਾ ਸਿਸਟਮ ਵੀ ਸਹੀ ਥੋੜਾ। ਪਤਾ ਕੀ ਗੱਲ, ਅੱਗੇ ਪੀੜੀ ਵੱਖਰੀ ਚੁੱਕੀ ਦੀ।
ਹੂੰ
ਲਓ ਜੀ, ਆ ਗਈ ਸਾਡੀ ਫਰਿੱਜ ਨਵੀਂ। ਨਵੀਂ ਇਹ 'ਚ ਕਿੰਨੇ ਖਾਨੇ ਹੁਣ ਇਹਦੇ ਆ ਵੇਲਾ, ਉਹਦੇ ਪਹਿਲਾਂ ਛੋਟੇ ਛੋਟੇ ਹੁੰਦੇ ਸੀ। ਆ ਵੀ ਲਾਉਣ ਨੂੰ ਟੇਪ।
ਲਾ ਲੈਂਦੇ ਆ।
ਉੱਚੀ ਨੀਵੀਂ ਹੈ, ਬਬਲਿੰਗ ਕਰਦੀ।
ਥੋੜੀ ਪਿੱਛੇ ਨੂੰ ਕਰ, ਆ ਹੀ ਗਈ ਹੁੰਦੀ ਕਿਤੇ ਬਸ।
ਇੱਕ ਨਾ ਭਾਜੀ ਤੇਈ ਹਜ਼ਾਰ ਦੀ ਫਰਿੱਜ ਸੀ। ਮੈਂ ਨਾ ਇਦਾਂ ਆਈਡੀਆ ਲਾਇਆ, ਮੈਂ ਕਿਹਾ ਵੇਖੀਏ ਭਲਾ ਵੀ ਇਹ ਉਹਨੂੰ ਕਿੰਨੀ ਕੁ ਚੌੜੀ ਤੇ ਕਿੰਨੀ ਕੁ ਲੰਮੀ। ਉਹ ਉਹ ਸਿਰਫ ਦੋ ਉਂਗਲਾਂ।
ਨਹੀਂ ਪਈ ਕਿਉਂਕਿ ਗਰਮੀ ਦੇ ਕਰਕੇ ਬਹੁਤ ਜ਼ਿਆਦਾ ਤੰਗੀ ਹੋ ਗਈ ਸੀ ਤਿੰਨ ਚਾਰ ਦਿਨਾਂ ਤੋਂ, ਤੇ ਇਸ ਕਰਕੇ ਹੁਣ ਕੋੜਾ ਘੁੱਟ ਕਰਨਾ ਹੀ ਪਿਆ ਵਾ। ਤੇ ਹੁਣ ਇਹ ਬਿਨਾਂ ਸਰਦਾ ਨਹੀਂ ਹੈਗਾ, ਤੁਹਾਨੂੰ ਪਤਾ ਹਰ ਇੱਕ ਚੀਜ਼ ਫਰਿੱਜ ਵਿੱਚ ਹੀ ਰੱਖਣੀ ਪੈਂਦੀ ਆ। ਤੇ ਹੁਣ ਰਾਤੀ ਅਸੀਂ ਪਸੰਦ ਕਰ ਆਏ ਸੀ ਤੇ ਫਿਰ ਸਵੇਰੇ ਸੱਤ ਵਜੇ ਉਹਨਾਂ ਨੇ ਇਸ ਵਕਤ ਹੀ ਭੇਜ ਦਿੱਤੀ ਹੈ। ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦੀ ਲੱਗੀ, ਕਲਰ ਸੋਹਣਾ ਲੱਗਾ ਜਾਂ ਨਹੀਂ ਲੱਗਾ। ਤੇ ਇਸ ਇੱਕ ਨਵੇਂ ਨੈਕਸਟ ਬਲੌਗ ਵਿੱਚ ਫਿਰ ਮਿਲਾਂਗੇ, ਤਦ ਤੱਕ ਵਾਸਤੇ ਓਕੇ ਬਾਏ।